ਸਹੀ ਹੈ ਜੀ, ਇੱਕ ਮਿੰਟ, ਵਨ ਟੂ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਇੱਕ ਮਿੰਟ, ਇੱਕ ਮਿੰਟ।
ਸੋ ਸਮੁੱਚੇ ਸਮਾਜ ਨੂੰ ਅੱਜ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਜਿਵੇਂ ਪਿਛਲੇ ਸਦੀਆਂ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਵਿੱਤਰ ਜਨਮ ਦਿਹਾੜਾ ਮਾਘ ਦੀ ਪੂਰਨਿਮਾ ਨੂੰ ਮਨਾਇਆ ਜਾਂਦਾ ਹੈ, ਸੋ ਉਸੇ ਹੀ ਤਰ੍ਹਾਂ ਇਸ ਵਾਰ ਵੀ ਮਾਘ ਦੀ ਪੂਰਨਿਮਾ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਾਸ਼ੀ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਰਵਿਦਾਸੀਆ ਕੌਮ ਦਾ ਮੱਕਾ ਵਿਖੇ ਬਹੁਤ ਹੀ ਸ਼ਰਧਾ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਸੋ ਸਮੁੱਚੇ ਸਮਾਜ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਕਾਸ਼ੀ ਦੀ ਧਰਤੀ ਤੇ ਪਹੁੰਚ ਕੇ ਸਤਿਗੁਰਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਤਾਂ ਜੋ ਆਪਾਂ ਮਾਘ ਦੀ ਪੂਰਨਿਮਾ ਨੂੰ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਹਰ ਸਾਲਾਂ ਦੀ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪਵਿੱਤਰ ਜਨਮ ਦਿਹਾੜਾ ਮਨਾ ਸਕੀਏ। ਸੋ ਬਾਣੀ ਵਿੱਚ ਫਰਮਾਨ ਹੈ ਕਿ ਚੌਦਾਂ ਸੌ ਤੇਤੀਸ ਕੀ ਮਾਘ ਸੁਦੀ ਪੰਦਰਾਸ, ਦੁਖੀਓ ਕੇ ਕਲਿਆਣ ਹਿਤ ਪ੍ਰਗਟੇ ਸ਼੍ਰੀ ਰਵਿਦਾਸ। ਸੋ ਮਾਘ ਦੀ ਪੂਰਨਿਮਾ ਉਹਨਾਂ ਦੀ ਬਾਣੀ ਦੇ ਮੁਤਾਬਕ ਹੀ ਮਾਘ ਦੀ ਪੂਰਨਿਮਾ ਨੂੰ ਮਨਾਇਆ ਜਾਂਦਾ, ਸੋ ਉਸ ਤਰੀਕੇ ਦੇ ਨਾਲ ਹੀ ਮਨਾਇਆ ਜਾਵੇਗਾ। ਸੋ ਇੱਥੇ ਨਾਲ ਦੀ ਨਾਲ ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਸਮਾਜ ਦੇ ਵਿਰੋਧੀ ਅਨਸਰਾਂ ਨੂੰ ਤਾੜਨਾ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਗੁਰੂ ਘਰਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਹੈ ਔਰ ਸਦਾ ਹੀ ਉੱਥੇ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਰਹੇਗਾ, ਔਰ ਜੇ ਕੋਈ ਅਨਸਰ ਕਿਸੇ ਵੀ ਤਰੀਕੇ ਦੇ ਨਾਲ ਅੰਮ੍ਰਿਤ ਬਾਣੀ ਨੂੰ ਉੱਥੋਂ ਮੂਵ ਕਰਨ ਦੀ ਜਾਂ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਸ ਦਾ ਰਵਿਦਾਸੀਆ ਸਮਾਜ ਮੂੰਹ ਤੋੜ ਜਵਾਬ ਦੇਵੇਗਾ। ਸੋ ਸਾਰੇ ਹੀ ਦੇਸ਼ ਦੇ ਅੰਦਰ ਸਮੁੱਚੇ ਵਰਗਾਂ ਨੂੰ ਇਹ ਬੇਨਤੀ ਹੈ ਕਿ ਆਪਾਂ ਭਾਈਚਾਰਕ ਸਾਂਝ ਕਾਇਮ ਕਰਨੀ ਆ। ਸੋ ਭਾਈਚਾਰਕ ਸਾਂਝ ਤਾਂਹੀਓ ਕਾਇਮ ਰਹਿ ਸਕਦੀ ਆ ਜਦੋਂ ਅਸੀਂ ਇੱਕ ਦੂਜੇ ਦੇ ਧਰਮਾਂ ਦਾ, ਇੱਕ ਦੂਜੇ ਦੇ ਧਰਮਾਂ ਦੇ ਗ੍ਰੰਥਾਂ ਦਾ, ਇੱਕ ਦੂਜੇ ਦੇ ਧਰਮਾਂ ਦੇ ਰਹਿਬਰਾਂ ਦਾ ਸਤਿਕਾਰ ਕਰਾਂਗੇ। ਸਤਿਕਾਰ ਕਰੋ ਤੇ ਸਤਿਕਾਰ ਕਰਵਾਓ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਜਿੱਥੇ ਜਿੱਥੇ ਵੀ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਹੈ, ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਛੇੜਛਾੜ ਕਰਨ ਦੀ ਕੋਸ਼ਿਸ਼ ਨਾ ਕਰੇ। ਔਰ ਜਿਹੜੇ ਕੁਝ ਲੋਕ ਸ਼ਰਾਰਤੀ ਅਨਸਰ ਸ਼ਰਾਬਾਂ ਪੀ ਕੇ ਗਾਲੀ ਗਲੋਚ ਕਰਦੇ ਆ ਔਰ ਸਮੁੱਚੇ ਸਮਾਜ ਨੂੰ ਟਾਰਗੇਟ ਕਰਦੇ ਆ ਕਿ ਚਮਾਰ ਸ਼ਬਦ ਵਰਤ ਕੇ ਗਾਲਾਂ ਕੱਢਦੇ ਆ, ਸੋ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਧਰਮ ਦੇ ਠੇਕੇਦਾਰਾਂ ਨੂੰ ਵੀ ਇਹ ਬੇਨਤੀ ਹੈ ਕਿ ਆਪਣੇ ਧਰਮ ਨੂੰ ਸਮਝਾਓ, ਆਪਣੇ ਸੇਵਾਦਾਰਾਂ ਨੂੰ ਸਮਝਾਓ ਕਿ ਦੂਸਰੇ ਧਰਮਾਂ ਨੂੰ, ਦੂਸਰੇ ਦੇ ਧਰਮ ਦੇ ਲੋਕਾਂ ਨੂੰ, ਦੂਸਰੇ ਦੇ ਧਰਮ ਦੇ ਜਾਤਾਂ ਨੂੰ ਕਦੀ ਵੀ ਟਾਰਗੇਟ ਨਾ ਕਰੋ। ਭਾਈਚਾਰਕ ਸਾਂਝ, ਗੁਰੂਆਂ ਪੀਰਾਂ ਨੇ ਹਮੇਸ਼ਾ ਹੀ ਭਾਈਚਾਰਕ ਸਾਂਝ ਦੀ ਗੱਲ ਕੀਤੀ ਆ, ਮਾਨਵਤਾ ਦੀ ਗੱਲ ਕੀਤੀ ਆ। ਮਾਨਸ ਕੀ ਜਾਤ ਸਭਾ ਏਕਾ ਪਹਿਚਾਨਬੋ। ਉਹ ਏਕਾ ਪਹਿਚਾਨਬੋ ਉਦੋਂ ਹੀ ਹੋਣਾ ਜਦੋਂ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਾਂਗੇ, ਸਾਰੇ ਰਹਿਬਰਾਂ ਦਾ ਸਤਿਕਾਰ ਕਰਾਂਗੇ, ਸਾਰੇ ਗ੍ਰੰਥਾਂ ਦਾ ਸਤਿਕਾਰ ਕਰਾਂਗੇ। ਤਾਂਹੀਓ ਅਸੀਂ ਆਪਣੇ ਆਪਣੇ ਰਹਿਬਰਾਂ ਦੇ ਅਨੁਯਾਈ ਹੋ ਸਕਦੇ ਹਾਂ, ਉਹਨਾਂ ਦੇ ਗੁਰੂ ਹੋ, ਉਹਨਾਂ ਦੇ ਪੁੱਤਰ ਹੋ ਸਕਦੇ ਹਾਂ, ਉਹਨਾਂ ਦੀ ਔਲਾਦ ਹੋ ਸਕਦੇ ਹਾਂ, ਉਹਨਾਂ ਦੇ ਸੇਵਾਦਾਰ ਹੋ ਸਕਦੇ ਹਾਂ। ਹਾਂਜੀ।
ਡਾਕਟਰ, ਡੇਟ ਤੇ ਸਨ ਦਾ ਮੈਂਸ਼ਨ ਜ਼ਰੂਰ ਕਰੋ ਵੀ ਆਪਣਾ ਇਸ ਵਾਰੀ ਗੁਰਪੁਰਬ ਜਿਹੜਾ ਆ ਰਿਹਾ।
ਜੀ। ਹਾਂ, ਜਿਹੜੇ ਵਿਸ਼ੇਸ਼ ਤੌਰ ਤੇ ਅੱਜ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਅੱਜ ਇਕੱਠੇ ਹੋਣ ਦੀ ਉਪਰਾਲਾ ਕੀਤਾ ਗਿਆ, ਉਹ ਮੇਨ ਕਾਰਨ ਇਹ ਹੈ ਕਿ ਪਿਛਲੇ ਸਾਲ ਕੁਝ ਸੰਤ ਮਹਾਂਪੁਰਸ਼ਾਂ ਨੇ ਐਲਾਨ ਕੀਤਾ ਸੀ ਕਿ ਮਾਘ ਦੀ ਪੂਰਨਿਮਾ ਨੂੰ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਨਹੀਂ ਮਨਾਇਆ ਜਾਵੇਗਾ। ਔਰ ਜਨਮ ਦਿਹਾੜਾ ਜੋ ਗੁਰੂ ਰਵਿਦਾਸ ਮਹਾਰਾਜ ਦਾ ਹਰ ਸਾਲ ਉਹਨਾਂ ਨੇ ਐਲਾਨ ਕੀਤਾ ਸੀ ਕਿ ਤੇਰਾਂ ਫਰਵਰੀ ਨੂੰ ਮਨਾਇਆ ਜਾਵੇਗਾ। ਸੋ ਉਹਨਾਂ ਨੇ ਇਸ ਵਾਰ ਵੀ ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਦੁਆਬੇ ਤੋਂ ਬਾਹਰ ਇੱਕ ਜਗ੍ਹਾ ਪੈਂਦੀ ਗੜਸ਼ੰਕਰ ਤੋਂ ਅੱਗੇ, ਉੱਥੇ ਦਾ ਐਲਾਨ ਕਰਤਾ ਕਿ ਤੇਰਾਂ ਫਰਵਰੀ ਨੂੰ ਉੱਥੇ ਗੁਰੂ ਰਵਿਦਾਸ ਮਹਾਰਾਜ ਜਨਮ ਦਿਹਾੜਾ ਮਨਾਇਆ ਜਾਊਗਾ। ਸੋ ਅਸੀਂ ਉਹਨਾਂ ਸੰਤ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸੰਤ ਮਹਾਂਪੁਰਸ਼ ਪੂਜਣ ਯੋਗ ਹੁੰਦੇ ਨੇ ਔਰ ਸਾਰੇ ਹੀ ਸੰਤ ਮਹਾਂਪੁਰਸ਼ ਪੂਜਣ ਯੋਗ ਹੈ। ਸੋ ਕਿਰਪਾ ਕਰਕੇ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦੁਵਿਧਾ, ਕਿਸੇ ਵੀ ਤਰ੍ਹਾਂ ਦਾ ਪਾੜਾ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਇਹੋ ਜਿਹੀ ਹਲਚਲ ਪੈਦਾ ਨਾ ਕਰੋ, ਇਹੋ ਜਿਹਾ ਪਾੜਾ ਨਾ ਪਾਉਣ ਦੀ ਕੋਸ਼ਿਸ਼ ਕਰੋ। ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰੋ, ਸਮਾਜ ਨੂੰ ਕਾਸ਼ੀ ਮੰਦਿਰ ਦੇ ਨਾਲ ਜੋੜੋ ਔਰ ਸਮਾਜ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਨਾਲ ਜੋੜਨ ਦਾ ਉਪਰਾਲਾ ਕਰੋ। ਸਮਾਜ ਦੇ ਵਿੱਚ ਵੰਡੀਆਂ ਪਾਉਣ ਦਾ ਉਪਰਾਲਾ ਨਾ ਕਰੋ, ਨਹੀਂ ਤਾਂ ਸਮਾਜ ਜਿਹੜਾ ਇਹਨਾਂ ਚੀਜ਼ਾਂ ਨੂੰ ਸਹਿਣ ਨਹੀਂ ਕਰੇਗਾ। ਸਹਿਣ ਤਾਂ ਪਹਿਲਾਂ ਵੀ ਨਹੀਂ ਕਰਦਾ। ਸਾਨੂੰ ਆਪਣੇ ਅੰਦਰ ਝਾਤ ਮਾਰ ਲੈਣੀ ਚਾਹੀਦੀ ਹੈ ਕਿ ਸਮਾਜ ਅੱਜ ਕਿੱਥੇ ਖੜਾ, ਸਮਾਜ ਸਾਡੇ ਡੇਰਿਆਂ ਵਿੱਚ ਕਿੰਨਾ ਕੁ ਆਉਂਦਾ। ਜਿਹੜੇ ਅੱਜ ਗੱਲਾਂ ਕਰਦੇ ਕਿ ਅਸੀਂ ਵੱਖਰਾ ਗੁਰੂ ਰਵਿਦਾਸ ਮਹਾਰਾਜ ਦਾ ਵੱਖਰੀ ਤਰੀਕ ਐਲਾਨ ਕਰਕੇ ਵੱਖਰਾ ਮਨਾਉਣਾ, ਉਹਨਾਂ ਨੂੰ ਆਪਣੇ ਅੰਦਰ ਦੇਖਣਾ ਚਾਹੀਦਾ ਸਾਡੇ ਡੇਰਿਆਂ ਵਿੱਚ ਸਮਾਜ ਕਿੰਨਾ ਕੁ ਆਉਂਦਾ। ਸੋ ਇਸ ਕਰਕੇ ਕਾਸ਼ੀ ਦੀ ਧਰਤੀ ਦੇ ਉੱਤੇ ਜੋ ਵੀ ਹੁਕਮਨਾਮਾ ਕਾਸ਼ੀ ਦੀ ਧਰਤੀ ਤੋਂ ਸਮਾਜ ਨੂੰ ਆਉਂਦਾ ਔਰ ਜਦੋਂ ਵੀ ਹਰ ਸਾਲ ਜਦੋਂ ਵੀ ਕਿਤੇ ਸਤਿਗੁਰੂ ਰਵਿਦਾਸ ਦਾ ਜਨਮ ਦਿਹਾੜਾ ਆਉਂਦਾ, ਕਾਸ਼ੀ ਦੀ ਧਰਤੀ ਤੇ ਮਨਾਇਆ ਜਾਂਦਾ ਔਰ ਕਾਸ਼ੀ ਦੇ ਹੁਕਮਨਾਮੇ ਦੇ ਮੁਤਾਬਕ ਹੀ ਉਹ ਗੁਰਪੁਰਬ ਜਿਹੜਾ ਉਹ ਜਨਮ ਦਿਹਾੜਾ ਮਨਾਇਆ ਜਾਵੇਗਾ।
ਇਸ ਵਾਰੀ ਇਸ ਵਾਰੀ ਅ, ਕਿੰਨੀ ਤਰੀਕ 'ਚ ਆ ਰਿਹਾ ਜੀ ਦੋ ਹਜ਼ਾਰ ਪੱਚੀ ਵਿੱਚ?
ਇਸ ਵਾਰ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਗੁਰਪੁਰਬ ਸਤਿਗੁਰੂ ਰਵਿਦਾਸ ਮਹਾਰਾਜ ਦਾ ਆ ਰਿਹਾ। ਸੋ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੀ ਵਿਸ਼ੇਸ਼ ਉਪਰਾਲਾ ਕਰਕੇ ਔਰ ਸਾਰੀਆਂ ਸੰਗਤਾਂ ਜਿਹੜੀਆਂ ਕਾਸ਼ੀ ਨੂੰ ਟ੍ਰੇਨਾਂ ਵਿੱਚ ਜਾ ਰਹੀਆਂ, ਜਿਹੜੀਆਂ ਸੰਗਤਾਂ ਕਾਸ਼ੀ ਨੂੰ ਟ੍ਰੇਨਾਂ ਵਿੱਚ ਜਾ ਰਹੀਆਂ, ਉਹ ਆਪਣੇ ਆਪਣੇ ਨਗਰਾਂ ਦੇ ਵਿੱਚ ਕਾਸ਼ੀ ਤੋਂ ਆ ਕੇ ਮਨਾਉਣਗੇ। ਲੇਕਿਨ ਮੇਨ ਗੁਰਪੁਰਬ ਜੋ ਹੈ ਮਾਘ ਦੀ ਪੂਰਨਿਮਾ ਨੂੰ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੈ ਔਰ ਦੋ ਹਜ਼ਾਰ ਪੱਚੀ ਨੂੰ ਬਾਰਾਂ ਫਰਵਰੀ ਨੂੰ ਹੀ ਮਨਾਇਆ ਜਾਵੇਗਾ ਸਮੁੱਚੇ ਸਮਾਜ ਦੇ ਸੰਤ ਮਹਾਂਪੁਰਸ਼ਾਂ ਵੱਲੋਂ, ਸਮੁੱਚੇ ਰਵਿਦਾਸੀਆ ਸਮਾਜ ਦੀ ਦੁਨੀਆ ਵੱਲੋਂ।
ਇੱਕ ਚੈਨਲ ਆ ਪਾ ਰਿਹਾ ਵੀ ਜਿਹੜਾ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਉਹ ਤੇਰਾਂ ਫਰਵਰੀ ਨੂੰ ਸਾਡੇ ਵੱਲੋਂ ਮਨਾਇਆ ਜਾਵੇਗਾ। ਉਹਨੂੰ ਇਹ ਕੀ ਅਥਾਰਟੀ ਹੈ ਵੀ ਇੱਕ ਚੈਨਲ ਜਿਹੜਾ ਆ, ਕੋਈ ਵੀ ਕਿਸੇ ਵੀ ਧਾਰਮਿਕ ਹੋਵੇ ਜਾਂ ਜਿਹੜਾ ਮਰਜ਼ੀ ਚੈਨਲ ਹੋਵੇ, ਕਿ ਉਹ ਤਰੀਕ ਮਹਾਰਾਜ ਜੀ ਦੇ ਜਨਮ ਦਿਨ ਦੀ, ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਅਨਾਉਂਸ ਕਰ ਸਕੇ?
ਉਹਨੂੰ ਕਿਸੇ ਤਰ੍ਹਾਂ ਦੀ ਕੋਈ ਅਥਾਰਟੀ ਨਹੀਂ ਹੈ। ਉਹ ਚੈਨਲ ਉਹਦਾ ਪਰਸਨਲ ਚੈਨਲ ਹੈ, ਉਸਨੇ ਪਰਸਨਲ ਚੈਨਲ ਬਣਾਇਆ ਹੋਇਆ ਔਰ ਇਸ ਤੁਹਾਡੇ ਮਾਧਿਅਮ ਦੇ ਥਰੂ ਮੈਂ ਉਸ ਚੈਨਲ ਦੇ ਮਾਲਕ ਨੂੰ ਜੋ ਇਟਲੀ ਵਿੱਚ ਬੈਠਾ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ, ਮੈਂ ਉਹਨੂੰ ਇੱਕ ਤਾੜਨਾ ਵੀ ਕਰਦਾ, ਵਿਸ਼ੇਸ਼ ਤੌਰ ਤੇ ਇੱਕ ਸਲਾਹ ਵੀ ਦੇਣੀ ਚਾਹੁੰਦਾ ਕਿ ਵੀਰ ਜੀ ਕਿਰਪਾ ਕਰਕੇ ਆਪਣੇ ਚੈਨਲ ਦੇ ਉੱਤੋਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਬੰਦ ਕਰ ਦਿਓ, ਸਮਾਜ ਨੂੰ ਦੋ ਫਾੜ ਕਰਨ ਦੀਆਂ ਹਰਕਤਾਂ ਬੰਦ ਕਰ ਦਿਓ, ਨਹੀਂ ਤਾਂ ਕਿਤੇ ਇਹ ਨਾ ਹੋਵੇ ਜਦੋਂ ਕਿਤੇ ਤੂੰ ਭੁੱਲ ਭੁਲੇਖੇ ਭਾਰਤ ਦੀ ਧਰਤੀ ਦੇ ਉੱਤੇ ਆ ਜਾਵੇਂ ਤਾਂ ਭਾਰਤ ਦੇ ਲੋਕ ਤੈਨੂੰ ਵਾਪਸ ਇਟਲੀ ਜਾਣ ਤੋਂ ਰੋਕ ਦੇਣ ਤੇ ਤੇ ਪਰਚੇ ਦਰਜ ਹੋ ਜਾਣ। ਸੋ ਇਸ ਕਰਕੇ ਸਮਾਜ ਵੱਲੋਂ ਤੈਨੂੰ ਸਲਾਹ ਆ ਮੇਰਾ ਭਰਾ ਕਿ ਕਿਰਪਾ ਕਰਕੇ ਸਮਾਜ ਵਿੱਚ ਵੰਡੀਆਂ ਪਾਉਣ ਦੀਆਂ ਕੋਸ਼ਿਸ਼ ਨਾ ਕਰੋ। ਆਪਣਾ ਚੈਨਲ ਜੇ ਤੁਸੀਂ ਆਪਣੇ ਨਾਮ ਪਰਸਨਲ ਆਪਣੇ ਨਾਮ ਤੇ ਰੱਖਿਆ ਤਾਂ ਉੱਥੋਂ ਪ੍ਰਚਾਰ ਵੀ ਗੁਰੂ ਮਹਾਰਾਜ ਦਾ ਕਰੋ, ਤਾਂ ਗਲਤ ਹਰਕਤਾਂ ਜਿਹੜੀਆਂ ਨਾ ਕਰੋ, ਸਮਾਜ ਸਹਿਣ ਨਹੀਂ ਕਰੇਗਾ।
ਜਿਹੜੀ ਬੇ ਜਿਹੜੀ ਬੇਗਮਪੁਰਾ ਐਕਸਪ੍ਰੈਸ ਹਰ ਸਾਲ ਲੈ ਕੇ ਜਾਂਦੇ ਡੇਰਾ ਸੱਚਖੰਡ ਬੱਲਾਂ ਦੇ ਮੁਖੀ, ਇਸ ਵਾਰ ਕਿੰਨੀ ਤਰੀਕ ਨੂੰ ਔਰ ਕਿੰਨੀ ਕੁ ਸੰਗਤ ਜਾ ਰਹੀ ਹੈ?
ਔਰ ਜਿਹੜੀ ਸੰਗਤ ਜਾ ਰਹੀ ਹੈ ਇਸ ਵਾਰ ਜੋ ਬੇਗਮਪੁਰ ਐਕਸਪ੍ਰੈਸ ਟ੍ਰੇਨ ਹੈ ਉਹ ਨੌ ਫਰਵਰੀ ਨੂੰ ਨੌ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਲੰਧਰ ਸਟੇਸ਼ਨ ਤੋਂ ਚੱਲੇਗੀ ਔਰ ਸਮੁੱਚੀ ਸੰਗਤ ਜਿਹੜੀ ਹੈ ਜਿੱਥੇ ਉਸ ਟ੍ਰੇਨ ਦੇ ਵਿੱਚ ਜਿੰਨੀ ਸੰਗਤ ਬਹਿੰਦੀ ਹੈ ਉਹ ਸੰਗਤ ਜਾ ਰਹੀ ਆ। ਉਸ ਦਿਨ ਹੋਰ ਟ੍ਰੇਨਾਂ ਜਿਵੇਂ ਬੇਗਮਪੁਰ ਐਕਸਪ੍ਰੈਸ ਜਾਂ ਬੇ ਹੋਰ ਜਿੰਨੀਆਂ ਵੀ ਜਨਤਾ ਐਕਸਪ੍ਰੈਸ, ਪੱਛਮ ਐਕਸਪ੍ਰੈਸ ਜਾਂ ਹਰਿਦੁਆਰ ਐਕਸਪ੍ਰੈਸ, ਜਿੰਨੀਆਂ ਟ੍ਰੇਨਾਂ ਜਿਹੜੀਆਂ ਉਸ ਦਿਨ ਨੂੰ ਘੱਟ ਤੋਂ ਘੱਟ ਜੰਮੂ ਤਵੀ ਆ ਔਰ ਜਿੰਨੀਆਂ ਟ੍ਰੇਨ ਘੱਟ ਤੋਂ ਘੱਟ ਤੇਰਾਂ ਚੌਦਾਂ ਟ੍ਰੇਨਾਂ ਜਿਹੜੀਆਂ ਉਸ ਦਿਨ ਹੋਰ ਵੀ ਵੱਖਰੀਆਂ ਵੱਖਰੇ ਸਮੇਂ ਦੇ ਉੱਤੇ ਜਿਹੜੀਆਂ ਬਨਾਰਸ ਨੂੰ ਜਾ ਰਹੀਆਂ, ਔਰ ਸੰਗਤਾਂ ਉਸ ਟ੍ਰੇਨ ਦੇ ਜਿੱਥੇ ਉਸ ਦਿਨ ਜਾ ਰਹੀਆਂ, ਉਸ ਤੋਂ ਅੱਗੇ ਪਿੱਛੇ ਵੀ ਸੰਗਤਾਂ ਜਿਹੜੀਆਂ ਸਾਰੀਆਂ ਜਾ ਰਹੀਆਂ। ਵਿਸ਼ੇਸ਼ ਤੌਰ ਤੇ ਉਪਰਾਲਾ ਵੀ ਕੀਤਾ ਜਾ ਰਿਹਾ। ਹੋ ਸਕਦਾ ਕਿ ਗੁਰਪੁਰਬ ਤੱਕ ਸਰਕਾਰ ਵੱਲੋਂ ਵੀ ਟ੍ਰੇਨਾਂ ਕੋਈ ਮਿਲ ਜਾਣ ਔਰ ਸ਼ਾਇਦ ਸਰਕਾਰ ਕੋਈ ਉਪਰਾਲਾ ਕਰੇ ਤਾਂ ਸੰਗਤਾਂ ਨੂੰ ਸਹੂਲਤਾਂ ਜਿਹੜੀਆਂ ਉਹਦੇ ਵਾਸਤੇ ਵੀ ਵਧੀਆ ਮਿਲ ਸਕਦੀਆਂ।
ਜਿਵੇਂ ਸ਼ਰਾਰਤੀ ਅਨਸਰ ਮਹਾਰਾਜ ਜੀ ਦੇ ਸਰੂਪ ਦੇ ਨਾਲ ਬੇਅਦਬੀ ਕਰਕੇ ਜਾਂ ਮਹਾਰਾਜ ਦੇ ਸਰੂਪ ਦੇ ਉੱਪਰ ਪੱਗ ਬੰਨ੍ਹ ਕੇ ਹਰ ਵਾਰੀ ਕੋਈ ਨਾ ਕੋਈ ਨਵਾਂ ਮੁੱਦਾ ਛੇੜ ਦਿੰਦੇ ਆ, ਉਹਨਾਂ ਉਹਨਾਂ ਵਾਸਤੇ ਆਪ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਹਰ ਸਾਲ ਸਤਿਗੁਰੂ ਰਵਿਦਾਸ ਮਹਾਰਾਜ ਦੇ ਕਦੀ ਪਗੜੀ ਬੰਨ੍ਹੀ ਜਾਂਦੀ ਆ, ਕਦੀ ਸਿਰ ਤੋਂ ਗੰਜਾ ਬਣਾਇਆ ਜਾਂਦਾ, ਅਲੱਗ-ਅਲੱਗ ਤਰ੍ਹਾਂ ਦੇ ਸਰੂਪ ਜਿਹੜੇ ਆ ਉਹ ਫਲੈਕਸਾਂ ਦੇ ਉੱਤੇ ਲਗਾਏ ਜਾਂਦੇ ਆ। ਸੋ ਉਸ ਦੇ ਸੰਬੰਧ ਵਿੱਚ ਪਿੱਛੇ ਜੋ ਹੋਣਾ ਸੀ ਹੋ ਗਿਆ, ਪਿੱਛੇ ਜਿੰਨਾ ਕੁ ਸਹਿਣ ਕਰਨਾ ਸੀ ਸਹਿਣ ਕਰ ਲਿਆ, ਲੇਕਿਨ ਹੁਣ ਸਮਾਜ ਜਿਹੜਾ ਸਹਿਣ ਨਹੀਂ ਕਰੇਗਾ। ਅਗਰ ਕੋਈ ਵੀ ਸ਼ਰਾਰਤੀ ਅਨਸਰ ਸਤਿਗੁਰੂ ਰਵਿਦਾਸ ਮਹਾਰਾਜ ਦਾ ਪਗੜੀਧਾਰੀ ਸਰੂਪ ਲਗਾਉਂਦਾ ਤਾਂ ਉਸ ਦੇ ਉੱਤੇ ਪਰਸਨਲੀ ਤੌਰ ਤੇ ਉਸ ਦੇ ਉੱਤੇ ਪਰਚਾ ਦਰਜ ਕੀਤਾ ਜਾਵੇਗਾ। ਸੋ ਮੈਂ ਇੱਥੇ ਸਾਡੀ ਮੈਨੇਜਮੈਂਟ ਜੋ ਦੁਆਬੇ ਦੀ ਮੇਨ ਸਾਡਾ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਜਿਹੜਾ ਦੁਆਬੇ ਦਾ ਖਾਸ ਕਰਕੇ ਮੇਨ ਮੰਨਿਆ ਜਾਂਦਾ, ਸੋ ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ, ਕਿਰਪਾ ਕਰਕੇ ਤੁਸੀਂ ਗੂਗਲ ਦੇ ਥਰੂ, ਕੋਈ ਵਕੀਲ ਦੇ ਥਰੂ ਕਰਕੇ ਗੂਗਲ ਦੇ ਉੱਤੋਂ ਜਿੰਨੇ ਵੀ ਸਰੂਪ ਸਤਿਗੁਰੂ ਰਵਿਦਾਸ ਮਹਾਰਾਜ ਦੇ ਅਲੱਗ-ਅਲੱਗ ਤਰ੍ਹਾਂ ਦੇ ਹੈਗੇ ਆ ਜਿਹੜੇ ਸਮਾਜ ਨੂੰ ਮੰਨਣ ਯੋਗ ਨਹੀਂ ਆ, ਸੋ ਗੂਗਲ ਦੇ ਥਰੂ ਵਕੀਲ ਦੇ ਨਾਲ ਗੱਲ ਕਰਕੇ ਉਹ ਸਰੂਪ ਜ਼ਰੂਰ ਹਟਾਏ ਜਾਣ ਔਰ ਇਹ ਉਪਰਾਲਾ ਸਤਿਗੁਰੂ ਰਵਿਦਾਸ ਧਾਮ ਨੂੰ ਕਰਨਾ ਚਾਹੀਦਾ, ਕਿਉਂਕਿ ਸਾਰਿਆਂ ਦੀਆਂ ਆਸਥਾ ਧਾਮ ਦੇ ਨਾਲ ਜੁੜੀਆਂ ਹੋਈਆਂ। ਸੋ ਇਹਨਾਂ ਦਾ ਵੀ ਫਰਜ਼ ਬਣਦਾ ਕਿ ਆਪਾਂ ਇਸ ਇਧਰਲੇ ਪਾਸੇ ਨੂੰ ਵੀ ਲੈਵਲ ਤੇ ਇੱਕ ਪ੍ਰੈਕਟੀਕਲੀ ਜਾਂ ਕੋਈ ਉਪਰਾਲਾ ਕਰਕੇ ਗੂਗਲ ਦੇ ਉੱਤੋਂ ਆਪਾਂ ਸਰੂਪ ਇੱਦਾਂ ਦੇ ਉਠਾ ਦਈਏ ਤਾਂ ਜੋ ਗਾਂਹ ਤੋਂ ਕੋਈ ਇਹੋ ਜਿਹੀ ਹਰਕਤ ਨਾ ਕਰੇ। ਤੇ ਲੇਕਿਨ ਜੇ ਕੋਈ ਜਾਣਬੁੱਝ ਕੇ ਫੇਰ ਵੀ ਹਰਕਤ ਇਹ ਕਰਦਾ ਤਾਂ ਆਪਾਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਆ ਜ਼ਰੂਰ ਕਰਾਂਗੇ।
ਜਿਵੇਂ ਆਪ ਸਾਰੇ ਜਾਣਦੇ ਹੋ ਕਿ ਅੱਜ ਤੋਂ ਦੋ ਸਾਲ ਬਾਅਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਢੇ ਛੇ ਸੌ ਸਾਲ ਪ੍ਰਕਾਸ਼ ਦਿਹਾੜਾ ਆ ਰਿਹਾ, ਔਰ ਜਿਵੇਂ ਆਪ ਜੀ ਨੂੰ ਪਤਾ ਵੀ ਪਿੱਛੇ ਜੇ ਇੱਕ ਸਾਢੇ ਤਿੰਨ ਸੌ ਸਾਲਾ ਪ੍ਰੋਗਰਾਮ ਮਨਾਇਆ ਗਿਆ ਸੀ ਔਰ ਪੂਰਾ ਹੀ ਵਿਸ਼ਵ ਦੇ ਵਿੱਚ ਨਹੀਂ ਪੂਰੇ ਵਰਲਡ ਦੇ ਵਿੱਚ ਉਹਦੀ ਪਛਾਣ ਸੀ। ਤੁਸੀਂ ਇਸ ਵਾਸਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਵੀ ਜਿਹੜਾ ਸਤਿਗੁਰੂ ਰਵਿਦਾਸ ਜਨਮ ਸਥਾਨ ਕਾਂਸ਼ੀ ਬਨਾਰਸ ਵਿਖੇ ਜੋ ਸਾਢੇ ਛੇ ਸੌ ਸਾਲ ਦਾ ਪ੍ਰਕਾਸ਼ ਦਿਹਾੜਾ ਕਿਸ ਤਰ੍ਹਾਂ ਮਨਾਉਣਾ ਔਰ ਕਿਸ ਉਸ ਲਈ ਤੁਸੀਂ ਕੀ ਕਾਰਜ ਕਰ ਰਹੇ ਹੋ?
ਇਸ ਦੀਆਂ ਤਿਆਰੀਆਂ ਵਾਸਤੇ ਆਪਾਂ ਅੱਜ ਤੋਂ ਤਕਰੀਬਨ ਇੱਕ ਸਾਢੇ ਕੁ ਤਿੰਨ ਮਹੀਨੇ ਪਹਿਲਾਂ ਇੱਕ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਸੀ ਕਿ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਛੇ ਸੌ ਪੰਜਾਹਵਾਂ ਜੋ ਪਵਿੱਤਰ ਜਨਮ ਦਿਹਾੜਾ ਸਤਿਗੁਰੂ ਜੀ ਦਾ ਆ ਰਿਹਾ ਉਸ ਦੇ ਸੰਬੰਧ ਵਿੱਚ ਵਿਚਾਰ ਵਟਾਂਦਰਾ ਕਰਨਾ ਚਾਹੁੰਦੇ ਹਾਂ। ਸੋ ਉਸ ਦਾ ਕੋਈ ਰਿਪਲਾਈ ਸਾਢੇ ਤਿੰਨ ਮਹੀਨੇ ਤੱਕ ਸੈਂਟਰ ਗੌਰਮੈਂਟ ਨੇ ਕਿਸੇ ਤਰ੍ਹਾਂ ਦਾ ਕੋਈ ਨਹੀਂ ਦਿੱਤਾ। ਲੇਕਿਨ ਕੱਲ੍ਹ ਹੀ ਫੋਨ ਆਇਆ, ਜੋ ਦਿੱਲੀ ਦੇ ਕਾਨੂੰਨ ਮੰਤਰੀ ਆ, ਸਾਡੇ ਸੈਂਟਰ ਗੌਰਮੈਂਟ ਦੇ ਕਾਨੂੰਨ ਮੰਤਰੀ ਆ, ਉਹਨਾਂ ਦੇ ਬੰਦੇ ਨੇ ਫੋਨ ਕੀਤਾ, ਸਨਮ ਰੈਨਾ ਜੀ ਜੰਮੂ ਕਸ਼ਮੀਰ 'ਚ ਰਹਿੰਦਾ, ਉਹਨੇ ਕੱਲ੍ਹ ਫੋਨ ਕੀਤਾ, ਉਹਨਾਂ ਨਾਲ ਗੱਲਬਾਤ ਕਰਕੇ ਤੇ ਅੱਜ ਸ਼ਾਮ ਨੂੰ ਸਮਾਂ ਮਿਲੇਗਾ ਪ੍ਰਾਈਮ ਮਿਨਿਸਟਰ ਦਾ। ਹੋ ਸਕਦਾ ਕਿ ਉਹ ਮੰਗਲਵਾਰ ਦੀ ਮੀਟਿੰਗ ਹੋਵੇ ਜਾਂ ਹੋ ਸਕਦਾ ਉਹ ਬੁੱਧਵਾਰ ਦੀ ਮੀਟਿੰਗ ਹੋਵੇ। ਇਹ ਮੰਗਲ ਜਾਂ ਬੁੱਧਵਾਰ ਡੈਫੀਨੇਟ ਆ ਕਿ ਹੰਡਰਡ ਪਰਸੈਂਟ ਸ਼ੋਰ ਹੈ ਕਿ ਮੰਗਲਵਾਰ ਜਾਂ ਬੁੱਧਵਾਰ ਦੀ ਮੀਟਿੰਗ ਪ੍ਰਾਈਮ ਮਿਨਿਸਟਰ ਨਾਲ ਹੋਵੇਗੀ। ਤਾਂ ਉੱਥੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਰਮੌਰ ਸਾਰੇ ਗੁਰੂਆਂ ਦੇ ਗੁਰੂ ਹੋਏ ਨੇ, ਸਤਿਗੁਰੂ ਜੀ ਸਭ ਤੋਂ ਜ਼ਿਆਦਾ ਵੱਡੇ ਹੋਏ ਨੇ ਇਹ ਕਬੀਰ ਮਹਾਰਾਜ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ।
ਜਿਨ੍ਹਾਂ ਨੇ ਭਗਤੀ ਲਹਿਰ ਸ਼ੁਰੂ ਕੀਤੀ ਹੈ ਔਰ ਜਿਨ੍ਹਾਂ ਨੇ ਸਮੁੱਚੀ ਮਾਨਵਤਾ ਨੂੰ ਇੱਕ ਮਾਲਾ ਵਿੱਚ ਪਰੋਣ ਦਾ ਪ੍ਰਣ ਕੀਤਾ ਔਰ ਪਰੋਣ ਵਿੱਚ ਸਫਲ ਵੀ ਹੋਏ ਆ, ਔਰ ਜਿਨ੍ਹਾਂ ਦੇ ਇੱਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹੋ ਜਿਹੇ ਹੋਏ ਨੇ ਜਿਨ੍ਹਾਂ ਦੇ ਉਸ ਸਮੇਂ ਦੇ ਹਾਕਮ ਵੇਲੇ ਉਸ ਵੇਲੇ ਦੇ ਬਵੰਜਾ ਰਾਜੇ ਰਾਣੀਆਂ ਨੇ ਸਤਿਗੁਰੂ ਜੀ ਤੋਂ ਨਾਮਦਾਨ ਦੀ ਦਾਤ ਬਖਸ਼ਿਸ਼ ਕੀਤੀ ਔਰ ਸ਼੍ਰੋਮਣੀ ਸੰਤ ਦਾ ਖਿਤਾਬ ਉਸ ਵੇਲੇ ਦੇ ਰਾਜਾ ਮਹਾਰਾਜਾ ਨੇ ਦਿੱਤਾ। ਸੋ ਇਸ ਕਰਕੇ ਉਹਨਾਂ ਦਾ ਜੋ ਜਨਮ ਦਿਹਾੜਾ ਆ ਉਹ ਬਹੁਤ ਹੀ ਵਿਸ਼ਾਲ ਔਰ ਵੱਡੇ ਪੱਧਰ ਤੇ ਮਨਾਉਣਾ ਚਾਹੀਦਾ। ਸੋ ਇਸ ਵਿਸ਼ੇ ਦੇ ਉੱਤੇ ਵਿਚਾਰ ਵਟਾਂਦਰਾ ਵਿਸ਼ੇਸ਼ ਤੌਰ ਤੇ ਅਗਰ ਟਾਈਮ ਮਿਲ ਜਾਂਦਾ ਤਾਂ ਮੰਗਲਵਾਰ ਜਾਂ ਬੁੱਧਵਾਰ ਨੂੰ ਪ੍ਰਾਈਮ ਮਿਨਿਸਟਰ ਨਾਲ ਬੈਠ ਕੇ ਇਸ ਵਿਸ਼ੇ ਦੇ ਉੱਤੇ ਵਿਚਾਰਾਂ ਜ਼ਰੂਰ ਹੋਣਗੀਆਂ।
ਜਿਵੇਂ ਆਪ ਜਾਣਦੇ ਹੋ, ਇੱਕ ਛੋਟਾ ਜਿਹਾ, ਜਿਵੇਂ ਆਪ ਜਾਣਦੇ ਹੋ ਕਿ ਇਸ ਪਿਛਲੇ ਦਿਨੀ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿ ਕੇ ਸੰਬੋਧਨ ਲਈ ਚਿੱਠੀ ਕੱਢੀ ਸੀ, ਤੇ ਜਿਹੜੇ ਹੁਣ ਕੀਰਤਨੀਏ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਪਰ ਬੁਲਾ ਰਹੇ ਆ, ਉਹਨਾਂ ਨੂੰ ਕੀਰਤਨੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਇਸ ਸੰਬੰਧ ਵਿੱਚ ਜੋ ਚਿੱਠੀ ਜਾਰੀ ਕੀਤੀ ਸੀ ਅਕਾਲ ਤਖਤ ਦੇ ਉੱਤੋਂ ਗਿਆਨੀ ਰਘਵੀਰ ਸਿੰਘ ਜੀ ਜੋ ਅਕਾਲ ਤਖਤ ਦੇ ਜਥੇਦਾਰ ਨੇ, ਉਹਨਾਂ ਦੇ ਸਾਈਨਾਂ ਦੇ ਉੱਤੇ ਚਿੱਠੀ ਜਾਰੀ ਹੋਈ ਸੀ ਕਿ ਗੁਰੂ ਰਵਿਦਾਸ ਮਹਾਰਾਜ ਜਿਨ੍ਹਾਂ ਦੀ ਬਾਣੀ ਵਿੱਚ ਹੈ, ਜਿਨ੍ਹਾਂ ਨੂੰ ਭਗਤ ਕਿਹਾ ਜਾਂਦਾ, ਉਹਨਾਂ ਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਜਾਵੇ।
ਚੇਤਾਵਨੀ।
ਸੋ ਸਮੁੱਚੇ ਸਮਾਜ ਵਿੱਚ ਇੱਕ ਰੋਸ ਜਾਗਿਆ ਔਰ ਸਮੁੱਚੇ ਸਮਾਜ ਵਿੱਚ ਇੱਕ ਰੋਸ ਜਾਗਿਆ, ਸਮੁੱਚੇ ਸਮਾਜ ਨੇ ਉਸ ਚੀਜ਼ ਦਾ ਵਿਰੋਧ ਵੀ ਕੀਤਾ। ਫਗਵਾੜਾ ਵਿਖੇ ਬਹੁਤ ਵੱਡੇ ਪੱਧਰ ਤੇ ਮੀਟਿੰਗ ਹੋਈ ਜਿਸ ਵਿੱਚ ਸੰਤ ਮਹਾਂਪੁਰਸ਼ ਵੀ ਆਏ ਔਰ ਮੀਟਿੰਗ ਦਾ ਜੋ ਸਿੱਟਾ ਨਿਕਲਿਆ ਔਰ ਇੱਕ ਮੁੱਠ ਹੋ ਕੇ ਸਾਰੇ ਸਮਾਜ ਨੇ ਸੰਦੇਸ਼ ਦਿੱਤਾ ਕਿ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਤੋਂ ਘੱਟ ਸਹਿਣ ਨਹੀਂ ਕਰਾਂਗੇ, ਸਤਿਗੁਰੂ ਕਹਿ ਕੇ ਸੰਬੋਧਨ ਕੀਤਾ ਜਾਵੇ। ਤਾਂ ਉਸ ਸਮਾਜ ਦੇ ਰੋਸ਼ ਨੂੰ ਵੇਖਦਿਆਂ ਹੋਇਆਂ ਸ਼੍ਰੋਮਣੀ ਕਮੇਟੀ ਨੇ ਉਹ ਚਿੱਠੀ ਵਾਪਸ ਵੀ ਲਈ ਔਰ ਵਾਪਸ ਲੈਣ ਤੋਂ ਬਾਅਦ ਅੱਜ ਦੇ ਸਮੇਂ ਵਿੱਚ ਆਪਾਂ ਸਮਾਜ ਸਮਾਜ ਦੇ ਜਿੰਨੇ ਵੀ ਚਾਹੇ ਦੂਸਰੇ ਸਮਾਜਾਂ ਦੇ ਜਿਹੜੇ ਰਾਗੀ, ਢਾਡੀ, ਕੀਰਤਨੀ, ਪ੍ਰਚਾਰਕ ਜਾਂ ਪਾਠੀ ਸਾਹਿਬਾਨ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਹੀ ਕਹਿ ਕੇ ਸੰਬੋਧਨ ਕੀਤਾ ਜਾਵੇ ਔਰ ਭਗਤ ਕਹਿਣ ਦੀ ਖੇਚਲ ਨਾ ਕੀਤੀ ਜਾਵੇ ਔਰ ਨਾ ਇਹੋ ਜਿਹੀਆਂ ਸ਼ਰਾਰਤਾਂ ਕਰਨੀਆਂ ਬੰਦ ਕੀਤੀਆਂ ਜਾਣ। ਜੇਕਰ ਕੋਈ ਸਤਿਗੁਰੂ ਨਹੀਂ ਕਹਿਣਾ ਚਾਹੁੰਦਾ, ਬੇਸ਼ੱਕ ਜਦੋਂ ਕੋਈ ਤੁਹਾਨੂੰ ਬੁੱਕ ਕਰਨ ਆਉਂਦਾ ਉਦੋਂ ਉਹਨਾਂ ਨੂੰ ਜਵਾਬ ਦੇ ਦਿਓ, ਭਾਈ ਅਸੀਂ ਤਾਂ ਭਗਤ ਕਹਿਣਾ, ਅਸੀਂ ਸਤਿਗੁਰੂ ਨਹੀਂ ਕਹਿਣਾ, ਤੁਹਾਨੂੰ ਸੱਦਣਾ ਤਾਂ ਸੱਦੋ, ਨਹੀਂ ਸੱਦਣਾ ਨਾ ਸੱਦੋ। ਅਗਰ ਫੇਰ ਵੀ ਜੇਕਰ ਕੋਈ ਗੁਰੂ ਘਰ ਦੀ ਕਮੇਟੀ ਜਿਹੜੀ ਹੈ ਉਹ ਕਿਸੇ ਕੀਰਤਨੀ ਜਥੇ ਨੂੰ ਜਾਂ ਢਾਡੀ ਪ੍ਰਚਾਰਕ ਨੂੰ ਸੱਦਦੀ ਹੈ ਔਰ ਉੱਥੇ ਭਗਤ ਕਹਿ ਕੇ ਸੰਬੋਧਨ ਕਰਦੇ ਆ, ਤਾਂ ਉਹ ਫਿਰ ਕੀਰਤਨੀ ਜਥੇ ਜਾਂ ਢਾਡੀਆਂ ਦੇ ਖਿਲਾਫ ਕੀ ਕਾਰਵਾਈ ਨਹੀਂ ਕੀਤੀ ਜਾਊਗੀ, ਉਸ ਗੁਰੂ ਘਰ ਦੀ ਕਮੇਟੀ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੇਕਰ ਜਿੱਥੇ ਕਿਤੇ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਜਾਂ ਕਿਸੇ ਵੀ ਸਟੇਜ ਉੱਤੇ ਕੋਈ ਭਗਤ ਕਹਿ ਕੇ ਸੰਬੋਧਨ ਕਰਦਾ ਤਾਂ।
ਠੀਕ ਠੀਕ ਹੈ ਸਰ।
ਸੋ ਸਰਕਾਰ ਸਾਹਿਬਾਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਇਸ ਗੱਲ ਨੂੰ ਸਮਾਜ ਤੱਕ ਲੈ ਕੇ ਜਾਓਗੇ, ਆਸ ਹੈ ਕਿ ਇਸ ਚੀਜ਼ ਦਾ ਸਿੱਟਾ ਵੀ ਜਿਹੜਾ ਪੋਜ਼ਿਟਿਵ ਨਿਕਲੇਗਾ। ਸੋ ਮੈਂ ਫਿਰ ਸਮੁੱਚੇ ਸੰਤ ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗਾ, ਕਿਰਪਾ ਕਰਕੇ ਆਓ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ, ਰਲ ਮਿਲ ਕੇ ਸਤਿਗੁਰੂ ਜੀ ਦੀ ਜਯੰਤੀ ਮਨਾਈਏ, ਕਾਸ਼ੀ ਦੀ ਧਰਤੀ ਤੇ ਮਨਾਈਏ ਔਰ ਕਿਸੇ ਵੀ ਤਰ੍ਹਾਂ ਦੀ ਸਮਾਜ ਵਿੱਚ ਦੁਵਿਧਾ ਨਾ ਪੈਦਾ ਹੋਵੇ, ਵਖਰੇਵਾਂ ਨਾ ਪੈਦਾ ਹੋਵੇ, ਭਾਈਚਾਰਕ ਸਾਂਝ ਬਣੀ ਰਵੇ। ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਕਾਸ਼ੀ ਦੀ ਧਰਤੀ ਤੇ ਮਨਾ ਕੇ ਔਰ ਜਿਨ੍ਹਾਂ ਨੇ ਉੱਥੇ ਮਨਾਉਣ ਜਾਣਾ ਉਹ ਇੱਥੇ ਆ ਕੇ ਬਾਅਦ ਵਿੱਚ ਆਪਾਂ ਮਨਾਈਏ ਔਰ ਜੋ ਜਨਮ ਦਿਹਾੜਾ ਆ ਉਹ ਆਪਾਂ ਮਾਘ ਦੀ ਪੂਰਨਿਮਾ ਨੂੰ ਹੀ ਮਨਾਈਏ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਇੱਕ ਛੋਟਾ ਜਿਹਾ ਹੋਰ ਕਹਿ ਦਿਓ ਕੱਟ ਕੇ ਵੀ ਜਿਹੜੇ ਡੀਜੇ ਡੀਜੇ ਲੱਗਣੇ ਆਪਣੇ ਗੁਰਪੁਰਬ ਦੇ ਉੱਪਰ ਨਾ, ਉੱਥੇ ਸਿਰਫ ਤੇ ਕੀਰਤਨ।
ਔਰ ਸਰ ਬਾਜੇ ਬੂਜੇ ਜੇ ਬਹੁਤ ਨੌਜਵਾਨ ਵਜਾਉਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਚੇਤਾਵਨੀ ਦੇ ਦਿਓ ਨਾ।
ਇੱਕ ਵੱਖਰੀ ਕਲਿੱਪ ਬਣਾ ਦਿਓ।
ਹਾਂ, ਹਾਂਜੀ ਹਾਂਜੀ ਰੋਲ ਜੀ।
ਆਪਣੇ ਆਪਣੇ ਕਮੇਟੀਆਂ ਨੇ ਕਰਨਾ।
ਹਾਂ, ਹਾਂਜੀ ਸਰ।
ਆਪਣੇ ਪੱਖੋਂ ਵੱਧ ਚੜ੍ਹ ਕੇ ਬਹੁਤ ਵਧੀਆ ਤਰੀਕੇ ਨਾਲ ਮਨਾ ਰਹੀਆਂ ਨੇ। ਸੋ ਉਸ ਦੇ ਵਿੱਚ ਕੁਝ ਮੰਡੀਰ ਤਬਕਾ ਲੋਕ ਜਿਹੜੇ ਆ, ਉਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਕਮੇਟੀਆਂ ਨੂੰ ਵੀ ਕਹਿਣੀ ਚਾਹੁੰਦਾ ਕਿ ਜ਼ਰੂਰ ਸਮਝਾਇਆ ਜਾਵੇ, ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ, ਡੀਜੇ ਦੇ ਉੱਤੇ ਪੰਜਾਬੀ ਗੀਤ ਨਾ ਲਾਏ ਜਾਣ, ਡੀਜੇ ਦੇ ਉੱਤੇ ਹੁੱਲੜਬਾਜ਼ੀ ਨਾ ਕੀਤੀ ਜਾਵੇ, ਕੋਈ ਸੀਟੀਆਂ ਨਾ ਮਾਰੇ, ਇਹੋ ਜਿਹੀਆਂ ਸ਼ਰਾਰਤੀ ਜਿਹੜੀਆਂ ਸ਼ਰਾਰਤਾਂ ਕੀਤੀਆਂ ਜਾਂਦੀਆਂ ਉਹ ਬੰਦ ਕੀਤੀਆਂ ਜਾਣ। ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਨਗਰਾਂ ਦੇ ਵਿੱਚ, ਆਪਣੇ ਆਪਣੇ ਮੁਹੱਲਿਆਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਜ਼ਰੂਰ ਇਕੱਠੇ ਗੁਰੂ ਘਰ ਘਰਾਂ ਸੱਦ ਕੇ ਉਹਨਾਂ ਨੂੰ ਸਮਝਾਇਆ ਜਾਵੇ ਔਰ ਬਹੁਤ ਹੀ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ, ਇੱਜ਼ਤ ਮਾਣ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਪਵਿੱਤਰ ਜਨਮ ਦਿਹਾੜਾ ਮਨਾ ਸਕੀਏ, ਤਾਂ ਜੋ ਇੱਕ ਸੰਦੇਸ਼ ਜਾਵੇ ਦੁਨੀਆ ਦੇ ਵਿੱਚ ਕਿ ਅਸੀਂ ਸਹੀ ਮਾਇਨਿਆਂ ਵਿੱਚ ਸੱਚੀ ਔਲਾਦ ਹੈ ਸਤਿਗੁਰੂ ਰਵਿਦਾਸ ਮਹਾਰਾਜ ਦੀ, ਔਰ ਸ਼ਰਧਾ ਦੇ ਨਾਲ ਮਨਾਉਣਾ ਜਾਣਦੇ ਹਾਂ।
ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ, ਸ਼ੋਭਾ ਯਾਤ ਸ਼ੋਭਾ ਯਾਤਰਾ ਤੇ ਗੁਰਪੁਰਬ ਦੇ ਦੌਰਾਨ ਜਿਹੜੇ ਠੇਕੇ ਆ ਉਹ ਬੰਦ ਹੋਣੇ ਚਾਹੀਦੇ, ਇਹਦੇ ਬਾਰੇ ਕੀ ਤੁਸੀਂ ਪ੍ਰਸ਼ਾਸਨ ਨਾਲ ਜਿਹੜੀ ਹੈ ਗੱਲਬਾਤ ਕਰੋਗੇ ਆਉਣ ਵਾਲੇ ਦਿਨਾਂ ਵਿੱਚ?
ਜੀ, ਇਸ ਸੰਬੰਧ ਵਿੱਚ ਡੀਸੀ ਜਲੰਧਰ ਨੇ ਕੱਲ੍ਹ ਅਸੀਂ ਪਰਸੋਂ ਗੱਲ ਕੀਤੀ ਸੀ, ਉਹਨਾਂ ਨੇ ਕੱਲ੍ਹ ਗਿਆਰਾਂ ਵਜੇ ਜਲੰਧਰ ਦੇ ਡੀਸੀ ਨੇ ਬੁਲਾਇਆ ਔਰ ਇਸ ਵਿਸ਼ੇ ਤੇ ਉਹਨਾਂ ਨੂੰ ਰਿਟਨ ਦੇ ਵਿੱਚ ਦਿੱਤਾ ਜਾਵੇਗਾ ਔਰ ਡੀਸੀ ਸਾਹਿਬ ਨੇ ਵਿਸ਼ਵਾਸ ਵੀ ਦਿਵਾਇਆ, ਜਿਵੇਂ ਪਹਿਲਾਂ ਮੀਟਿੰਗਾਂ ਕੀਤੀਆਂ ਜਾਂਦੀਆਂ ਜਲੰਧਰ ਦੀਆਂ ਸਾਰੀਆਂ ਕਮੇਟੀਆਂ ਦੀਆਂ, ਔਰ ਉਸ ਸੰਬੰਧ ਵਿੱਚ ਜਲੰਧਰ ਜ਼ਿਲ੍ਹੇ ਦੀਆਂ ਸਾਰੀਆਂ ਕਮੇਟੀਆਂ ਦੀ ਮੀਟਿੰਗ ਵੀ ਜਲੰਧਰ ਵਿੱਚ ਬੁਲਾਈ ਜਾਏਗੀ ਔਰ ਕਮੇਟੀਆਂ ਵੀ ਉੱਥੇ ਇਹ ਮੁੱਦਾ ਰੱਖਣਗੀਆਂ ਤੇ ਅਸੀਂ ਵੀ ਰਿਟਨ ਦੇ ਵਿੱਚ ਕੱਲ੍ਹ ਨੂੰ ਡੀਸੀ ਨੂੰ ਦਿੱਤਾ ਜਾਵੇਗਾ ਕਿ ਜਿੰਨੀਆਂ ਜਲੰਧਰ ਜ਼ਿਲ੍ਹੇ ਦੇ ਅੰਦਰ ਤਾਂ ਇੱਕ ਪਾਸੇ ਪੰਜਾਬ ਦੇ ਅੰਦਰ ਵੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਜਿੰਨੀਆਂ ਪੰਜਾਬ ਦੇ ਅੰਦਰ ਸ਼ਰਾਬ ਦੇ ਠੇਕੇ ਆ ਜਾਂ ਮੀਟ ਦੀਆਂ ਦੁਕਾਨਾਂ, ਉਹ ਸਾਰੀਆਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਵਾਲੇ ਦਿਨ ਔਰ ਗੁਰਪੁਰਬ ਵਾਲੇ ਦਿਨ ਦੋ ਦਿਨ ਬੰਦ ਰਹਿਣੀਆਂ ਚਾਹੀਦੀਆਂ।
ਪ੍ਰਧਾਨ ਸਾਹਿਬ, ਫੇਰ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅਸੀਂ ਦੇਖਿਆ ਆ ਕਿ ਨੌਜਵਾਨ ਜਿਹੜੇ ਆ ਸ਼ਰਾਬ ਦੀ ਬੋਤਲ ਇੱਧਰ ਤੋਂ ਲਿਆ ਕੇ ਪੀਂਦੇ ਹੈਗੇ ਆ ਤੇ ਕਈ ਆਪਣੇ ਸਮਾਜ ਦੇ ਨਾਲ ਸੰਬੰਧਿਤ ਵੀ ਹੈਗੇ ਆ। ਸੋ ਉਹਨਾਂ ਨੂੰ ਕੀ ਤੁਸੀਂ ਚੇਤਾਵਨੀ ਦੇਣੀ ਚਾਹੁੰਦੇ ਜਿਹੜੇ ਇੱਧਰ ਉੱਧਰ ਲਿਆ ਕੇ ਆਉਣ?
ਸੋ ਇਸ ਸੰਬੰਧ ਵਿੱਚ ਤਾਂ ਉਹਨਾਂ ਦੇ ਮਾਂ-ਬਾਪ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਚੰਗੇ ਸੰਸਕਾਰ ਦੇਣ ਔਰ ਜਿਹੜੇ ਨੌਜਵਾਨ ਇਹੋ ਜਿਹੀ ਹਰਕਤ ਕਰਦੇ ਆ, ਮੈਂ ਤਾਂ ਕਹਿੰਦਾ ਉਹ ਆਪਣੇ ਮਾਂ-ਬਾਪ ਦਾ ਵੀ ਨਹੀਂ ਕਹਿਣਾ ਮੰਨਦੇ ਤੇ ਗੁਰੂ ਦਾ ਉਹਨਾਂ ਨੇ ਕਿੱਥੋਂ ਮੰਨਣਾ। ਸੋ ਇਸ ਕਰਕੇ ਉਹਨਾਂ ਨੂੰ ਵੀ ਅਸੀਂ ਵਿਸ਼ੇਸ਼ ਤੌਰ ਤੇ ਕਹਿੰਦੇ ਆ ਕਿ ਜੇਕਰ ਸ਼ੋਭਾ ਯਾਤਰਾ ਦੇ ਦੌਰਾਨ ਅਗਰ ਕੋਈ ਵੀ ਸ਼ਰਾਰਤੀ ਅਨਸਰ ਇਹੋ ਜਿਹਾ ਸ਼ਰਾਬ ਦੀ ਬੋਤਲ ਹੱਥ ਫੜਦਾ ਜਾਂ ਮੱਗੇ ਮਾਰਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਕਰਦਾ, ਉਸ ਨੂੰ ਉਸੇ ਵੇਲੇ ਹੀ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਜਾਊਗਾ ਔਰ ਸ਼ਰਾਰਤੀ ਕੋਈ ਵੀ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰੇ।
ਠੀਕ ਹੈ ਸਰ।
ਜੈ ਗੁਰਦੇਵ, ਧੰਨ ਗੁਰਦੇਵ।